ਜੋ ਮਾਂ ਕਰਾ ਤੁਰ ਆਪਣੇ ਤੇ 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 ਤਿਆਰ ਕੋ ਰਖ ਮਨ ਸਿੰਦਰ ਤਿਆਰ ਕੋ ਬੋਲੇ ੴ ਸਤਿ ਨਾਮੁ ਕਰੁ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹ ਹੈ ਦਸਵੇਂ ਪ੍ਰਥਮ ਭਗਵਤੀ ਸਮਰ ਕੈ ਗੁਰੂ ਨਾਨਕ ਲੈਣ ਤੇ ਆਏ ਮੇਰ ਅੰਗਦ ਗੁਰ ਤੇ ਅਮਰਦਾਸ ਰਾਮ ਦਾਸ ਹੋਇ ਸਹਾਈ ਅਰਜਨ ਹਰ ਗੋਬਿੰਦ ਨਾਮ ਸਿਮਰਾਉ ਸ੍ਰੀ ਹਰ ਨਾਈ ਸ੍ਰੀ ਹਰ ਕ੍ਰਿਸ਼ਨ ਤੇ ਆਈ ਆਏ ਜਿਸ ਤੇ ਸਤ ਉਜਾਏ ਤੇ ਬਹਾਦਰ ਸਿਮਰਿਆ ਹੈ ਹਰ ਨਾਮ ਦੇ ਆਵੈ ਤਹਾਈ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸੇਖ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾ ਪਾਛੈ ਨਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਦ ਦੀਦਰ ਦਾ ਧਿਆਨ ਧਾਰ ਕੇ ਭੁੱਲ ਜੇ ਪੰਜਾਬ ਪਿਆਰਿਆ ਚੌਹਾਂ ਸਾਹਿਬ ਜਾਬਿਆ ਚੜ੍ਹਿਆ ਮੁਕਤੇਆ ਹਾਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਆ ਦੇਵ ਚਲਾਈ ਤੇ ਜਵਾਹੀ ਦੇਸ ਤੇ ਅਰੋੜੇ ਠੀਤਾ ਤਿਨਾਂ ਪਿਆਰਿਆ ਸਚਿਆ ਰਹੇ ਤੇ ਕਬਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ へ ਤਸੀਸ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲੜਾਈਆਂ ਚੜਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਏ ਤਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੈਕਾਰੇ ਕਰੋ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਵੱਲ ਗਏ ਬਾਤੇ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਰੇ ਗਰੋ ਵਾਰੇ ਗਰੋ ਚਿਤ ਆਵੇ ਚਿਤ ਆਵਨ ਦਾ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਾਰ ਰਛਾ ਰਿਆਤ ਦੇ ਦੇ ਪਤਾ ਬੁਰਕ ਕੀ ਪੈਜ ਬੰਦ ਕੀ ਜੇਤ ਸ੍ਰੀ ਸਾਹਿਬ ਕੀ ਸਾਹਾ ਆਏ ਕਾਲਸੇ ਜੀ ਕੇ ਗੋਲ ਬਾਲੇ ਬੋਲੋ ਜੇ ਵਾਹੇ ਸਿਖਾ ਨੂੰ ਸਿੱਖੀ ਦਾਤ ਕੇਸਦਾਰ ਰਹਿਤਦਾਰ ਨਭੇਕਦਾਰ ਵੇਸਾਹਦਾਰ ਭਰੋਸਾਦਾਰ ਦਾਦਾ ਸਰਦਾਰ ਨਾਮਦਾਰ ਸ੍ਰੀ ਅਮਰ ਸਰਜੀ ਦੇ ਦਰਸ਼ ਰੇਸ਼ਨਾਦ ਚੌਂਕੀਆਂ ਝੰਡੇ ਬੁੱਕੇ ਜੁਗੋ ਜੁਗ ਅਦਲ ਧਰਮ ਕਾ ਜੈ ਕਹਾਰ ਬੋਲੋ ਜੇ ਵਾਹੇ ਸ਼ਕਾ ਦਾ ਮਨਨੀਵਾ ਬਾਤੀ ਉੱਚੀ ਮੱਤ ਪਾ ਦਾ ਰਾਖਾ ਬਵਾਲਾ ਹੈ ਕਰੋ ਇਹ ਕਾ ਉਪਖੇ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ਼੍ਰੀ ਰਣਕਾਣਾ ਸਾਹਿਬ ਦੇ ਗੁਰਦੁਆਰੇ ਪਰਧਾਨਾਂ ਦੇ ਜਿਨ੍ਹਾਂ ਕੋ ਪੰਥ ਨੂੰ ਵੀ ਛੋੜਿਆ ਗਿਆ ਤੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਦੁਆਖਿਸ਼ ਏ ਤੁਹਾੜਿਆਂ ਦੇ ਮਹਾਨਾਂ ਨੇ ਮੇਤਾਲਿਆਂ ਦੇ ਤਾਂ ਦੇਉ ਤੇ ਆ ਬਿਉਤ ਸਚਿਤਾ ਵਾਹਿਗੁਰੂ ਧੰਦੇ ਧਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਨਾਲ ਬਹੁਤ ਸਦਕਾਰ ਚਾਰ ਪਹਰੇਨ ਸੁਖ ਅਨੰਦ ਨਾਲ ਬਤੀਤ ਹੋਏ ਹੈ ਚਾਰ ਪਹਰ ਦਿਨ ਆਪ ਦੇ ਭਾਣੇ ਅੰਦਰ ਸੁਖ ਅਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧੰਨੇ ਧਰ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿਤਰ ਸਾਨੇ ਗੁਰਦੁਆਰਾ ਸ਼ਹੀਦ ਗੰਗ ਸੈਕੀ ਵਿਖੇ ਪਾਵਨ ਦਰਵਾਰੇ ਅੰਦਰ ਆਪ ਜੀ ਦੇ ਸੁੰਦਰ ਸਜਾਵ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਿਤਦਾਰ ਗ੍ਰਿਸ਼ਟ ਹੋਏ ਪਾਵਨ ਹੁਕਮ ਨਾਮ ਬਰਸ਼ ਕੇ ਰਹਾ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤੇ ਵਰਪੇਟਾਵਾਂ ਮਾਰਦੇ ਪਰਵਾਰ ਸਤਿ ਪੁਰੂ ਜੀ ਕਰੋ ਕਿਰਪਾ ਤੇ ਪਾਵਨ ਸਰੂਪ ਦਾ ਸੇਖ ਆਸਰ ਉਸਤਾਦਾਂ ਤੋਂ ਪ੍ਰਕਾਸ਼ ਸਰਸਾਂ ਦੇ ਕਲਿਆਣ ਦੀ ਅਗੇ ਵਰਸ਼ੋ ਜੀ ਰਸਤੇ ਦੀ ਬਾਗ ਕਹ ਤੇ ਅੱਗ ਸਭ ਸਾਈ ਹੋਣਾ ਸਹੀ ਪਿਆਰੇ ਮੇਰੇ ਜਿਨ੍ਹਾਂ ਵਿੜੇ ਦਾ ਨਾਮ ਚੇਤੇ ਆਵੇ ਨਾਨਕ